ਤੇ sangrur ਤੋਂ ਕਿਹੜਾ ਜਿੱਤੂ ਐਤਕੀ?
sangrur ਤੋਂ ਤਾਂ ਬਈ ਜਿਹੜਾ ਖੜਾ ਹੋਇਆ ਉਹੀ ਜਿੱਤੂ।
ਕਿ ਜੀਭ ਥੱਲੇ ਰੱਖਣ ਵਾਲੀ ਗੋਲੀ ਬਹੁਤ ਚੱਲਦੀ ਹੈ ਅੱਜ ਕੱਲ੍ਹ।
ਮੈਂ ਖਾਂਦਾ।
ਤੁਸੀਂ ਖਾਂਦੇ ਹੋ?
ਇਹ ਸਾਡਾ ਸਰਕਾਰ ਕੀ ਕਰਦੀ ਹੈ? ਕੋਈ ਕਰਦੀ ਹੈ ਕੁਛ?
ਹੂੰ ਮੈਂ ਮੈਂ
ਕੋਈ ਸਰਕਾਰ ਆ ਜੇ, ਬਾਹਰਲੇ ਸੂਬਿਆਂ 'ਚ ਸਾਰਾ ਠੇਕੇ ਖੁੱਲ੍ਹਦੇ ਨੇ, ਉਰੇ ਕਿਉਂ ਨਹੀਂ ਖੋਲ੍ਹਦੇ?
ਉਹੀ ਮੈਂ ਪੁੱਛਣਾ ਸੀ ਵੀ ਪਟਿਆਲੇ ਵਾਲਾ ਡਾਕਟਰ ਧਰਮਵੀਰ ਗਾਂਧੀ ਖੜੇ ਆ, ਉਹਨਾਂ ਨੇ ਵੀ ਪਹਿਲਾਂ ਮੰਗ ਚੱਕੀ ਹੈ ਨਾ, ਕਹਿੰਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਤੁਸੀਂ ਕਹਿੰਦੇ ਹੋ ਮੈਂ ਜੀਭ ਗੋਲੀ ਖਾਨਾ, ਇਹਦਾ ਸਰੀਰ ਨੂੰ ਕਹਿੰਦੇ ਨੁਕਸਾਨ ਵੀ ਬਹੁਤ ਆ।
ਕੋਈ ਨੁਕਸਾਨ ਨਹੀਂ ਹੈਗਾ।
ਕਿੰਨਾ ਚਿਰ ਹੋ ਗਿਆ?
ਮੈਨੂੰ ਘੱਟੋ ਘੱਟ ਪੰਜ ਸੱਤ ਸਾਲ ਤਾਂ ਹੋ ਹੀ ਗਏ।
ਕਿੱਥੋਂ ਮਿਲਦੀ ਤੁਹਾਨੂੰ ਫਿਰ?
sangrur ਐਂਟਰੀ ਪਵਾ ਕੇ ਲਿਆਉਂਦੇ ਆ, ਫੇਰ ਭਵਾਨੀਗੜ੍ਹ ਗੋਲੀਆਂ ਦਿੰਦੇ ਨੇ ਉਹ।
ਨਹੀਂ, ਤੁਸੀਂ ਫਿਰ ਇਹ ਮੰਗ ਰੱਖ ਨਹੀਂ ਸਕਦੇ ਹੈਗੇ? ਕਹਿੰਦੇ ਵੀ ਐਮਐਲਏ ਕੋਲ
ਅਸੀਂ ਮੰਗ ਕਿਹਦੇ ਕੋਲੇ ਰੱਖੀ ਹੈ? ਐਮ ਐਲ ਏ ਤੇ ਆ ਕੇ ਖੜੂਗਾ ਤਾਂ ਹੀ ਹੈ।
ਪੋਸਟਰ ਲੱਗਿਆ ਬਾਈ ਵੀ simranjeet singh maan ਨੇ ਨੰਬਰ ਇੱਕ ਵਿਕਾਸ ਕਰਾਇਆ, ਇਹ ਕਰਾਇਆ ਤੁਸੀਂ ਦੱਸੋ।
ਸਾਨੂੰ ਤਾਂ ਨਹੀਂ ਕੁਛ ਕਰਾਇਆ ਕੋਲੇ ਦੇਖਿਆ ਤਾਂ।
ਹਾਂ, ਤੋਂ ਫਿਰ ਐਤਕੀ ਵੀ ਵੋਟ ਮੰਗ ਰਹੇ ਨੇ, ਕਿਵੇਂ ਪਿੰਡ 'ਚ ਹੈ ਹੁੰਗਾਰਾ?
ਅਸੀਂ ਤਾਂ ਫਿਰ ਇਸ ਨੂੰ ਹੀ ਪਾਵਾਂਗੇ ਹੁਣ, ਹੋਰ ਗੁਰਸਿੱਖ ਬੰਦਾ ਤਾਂ ਹੈਗਾ ਨਾ ਤਾਂ ਬੀਜੇ ਨੂੰ ਪਾ ਸਕਦੇ, ਨਾ ਅਕਾਲੀਆਂ ਨੂੰ ਪਾ ਸਕਦੇ, ਨਾ ਕਾਂਗਰਸ ਨੂੰ।
ਠੀਕ ਹੈ,
ਝਾੜੂ ਵਾਲਿਆਂ ਦਾ ਪਾਉਣੀ ਕੀ ਆ
ਰਾਜਧਾਨੀ 'ਚ ਮਤਲਬ ਐਤਕੀ ਝਟਕਾ ਲੱਗੂਗਾ ਝਾੜੂ ਨੂੰ।
ਪੂਰਾ।
ਤੀ ਸ਼ੁਰੂ ਹੁੰਦੀ ਹੈ, ਤੁਹਾਡਾ ਕਾਰਡ ਬਣ ਜਾਂਦਾ ਦੂਜਾ ਪੋਸਟ ਦਾ, ਫਿਰ ਤਾਂ ਗੋਲੀਆਂ ਦੀ ਲੋੜ ਨਹੀਂ।
ਫੇਰ ਗੋਲੀਆਂ ਦੀ ਲੋੜ ਕਾਹਦੀ ਪਊ ਜੀ? ਫੇਰ ਤਾਂ ਕਿਸੇ ਨੂੰ ਵੀ ਨਹੀਂ ਪੈਂਦੀ। ਇਹ ਤਾਂ ਸਾਹੀ ਨਸ਼ਾ ਹੈ।
ਤੇ ਜਿਹੜਾ ਬਦਲਾਅ ਆਇਆ ਪਿੱਛੇ ਜੇ,
ਬਦਲਾਅ ਤਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿਹੜਾ ਹੈਗਾ, simranjeet singh maan ਦਾ।
ਕਿਹਦਾ ਜ਼ੋਰ ਆ ਫਿਰ? ਤੁਹਾਡੇ ਹਲਕੇ 'ਚ ਬੜੇ ਤਕੜੇ ਤਕੜੇ ਸਾਰੇ ਹਨਾ ਦਿੱਤੇ ਹੋਏ ਆ।
ਉਹ ਤਾਂ ਸਾਰੇ ਹੀ ਤਕੜੇ ਨੇ, ਮਾੜੇ ਕਿਹੜੇ ਨੂੰ ਕਹਿਣਗੇ ਇਹ ਕਿ ਮਾੜਾ ਕਹਿ ਕੇ ਮਰਨਾ ਕਿ ਨਹੀਂ।
ਬੀਜੇਪੀ ਦਾ ਕਿਵੇਂ ਆ ਮਾਹੌਲ ਇੱਥੇ, ਭਾਜਪਾ ਦਾ?
ਜੀ ਉਹਨਾਂ ਨੂੰ ਤਾਂ ਨਹੀਂ ਪੈਂਦੀ ਆ, ਹੋਰ ਸਾਰੀ ਪਾਰਟੀ ਨੂੰ ਪੈ ਜੂ।
ਪੰਜਾਬ 'ਚ ਵੀ ਐਤਕੀ ਮੋਦੀ ਦੀ ਜਿਹੜੀ ਆ ਉਹ ਚੜ੍ਹਤ ਵੱਧ ਗਈ ਪਹਿਲਾਂ ਨਾਲੋਂ।
ਨਾ ਨਾ, ਮੋਦੀ ਨੂੰ ਤਾਂ ਕੋਈ ਜਾਣਦਾ ਵੀ ਨਹੀਂ, ਇੱਥੇ ਪੁੱਛਦਾ ਵੀ ਨਹੀਂ ਕੋਈ।
ਵੋਟ ਤਾਂ ਤੁਹਾਡੀ ਬਣੀ ਹੋਈ ਆ, ਕਿਹਨੂੰ ਪਾਈ ਸੀ ਪਿਛਲੀ ਵਾਰੀ?
ਕੋਈ ਪਤਾ ਨਹੀਂ, ਦੇਖੋ।
ਹਾਂ, ਝਾੜੂ ਨੂੰ ਪਾਈ ਸੀ।
ਝਾੜੂ ਨੂੰ ਪਾਈ ਸੀ। ਹਾਂ,
ਐਤਕੀ
ਐਤਕੀ ਵੀ ਮੌਕਾ ਦੇਖਾਂਗੇ।
ਕੰਮ ਲੱਗਦੇ ਸਰਕਾਰ ਨੇ ਪਿੱਛੇ ਕਰੇ ਆ, ਕਹਿੰਦੇ ਬਦਲਾਅ ਬਹੁਤ ਬੜਾ ਕਰਤਾ ਕਹਿੰਦੇ ਅਸੀਂ।
ਨਾ ਨਾ, ਕੰਮ ਬਹੁਤ ਕਰੇ ਨੇ।
ਹਾਂ,
ਸਾਡੀ ਤਾਂ ਮੋਟਰ ਚੱਲਦੀ ਦੀ ਚੱਲਦੀ ਓ ਰਹਿੰਦੀ ਹੈ।
ਅੱਛਾ, ਬਿਜਲੀ ਪੂਰੀ ਆਉਂਦੀ ਆ।
ਹਾਂ, ਪੂਰੀ ਆ ਰਹੀ ਹੈ। ਹਾਂ,
ਹੋਰ ਸਰਕਾਰ ਦੇ ਕਿਹੜੇ ਕੰਮ ਤੋਂ ਖੁਸ਼ ਹੋ?
ਕੰਮ ਤੋਂ ਤਾਂ ਇਹੀ ਆ, ਸਾਨੂੰ ਤਾਂ ਪਾਣੀ ਧਾਣੀ ਦੀ ਲੋੜ ਹੈ। ਮੋਟਰ ਨਾ ਆਵੇ ਜਾਂ ਕਰਦੇ ਨੇ। ਕੋਲਾ ਤਾਂ ਹੈ ਨਹੀਂ ਜੀ, ਮੁੱਕਿਆ ਹੋਇਆ ਹੋਇਆ ਐਤਕੀ ਕੋ ਕੋਲਾ ਖਾਣੀ ਕਿੱਧਰੋਂ ਆ ਗਿਆ
ਕੌਣ ਕਹਿੰਦਾ ਸੀ ਕੋਲਾ ਮੁੱਕਿਆ?
ਬਾਦਲ।
ਅੱਛਾ,
ਹਾਂ
ਇੱਕ ਸਰਕਾਰ ਕਹਿੰਦੀ ਹੈ ਵੀ ਅਸੀਂ ਮੁਹੱਲਾ ਕਲੀਨਿਕ ਬਣਾਇਆ, ਤੁਹਾਡੇ ਵੀ ਇੱਥੇ ਬਣਿਆ ਕੋਈ ਦਵਾਈ ਦਵਾਈ ਲੈਣ ਨੂੰ?
ਹਾਂ, ਬਣਿਆ ਹੋਇਆ, ਬਣਿਆ ਹੋਇਆ।
ਹਾਂ, ਕੀ ਹਾਲ ਹੈ ਜੀ?
ਠੀਕ ਹੈ ਜੀ।
ਵਧੀਆ ਚੱਲਦਾ ਸਰਕਾਰ ਦਾ ਕੰਮ,
ਹਾਂ ਹਾਂਜੀ ਹਾਂਜੀ ਹਾਂਜੀ।
ਖੁਸ਼ ਹੋ? ਫਿਰ ਪਾਉ ਵੋਟ ਝਾੜੂ ਨੂੰ ਐਤਕੀ।
ਝਾੜੂ ਨੂੰ ਪਾਵਾਂਗੇ।
ਅੱਛਾ, simranjeet singh maan ਜਿੱਤੇ ਆ ਪਿਛਲੀ ਵਾਰੀ, ਐਤਕੀ ਕਿਵੇਂ ਮਾਹੌਲ?
ਉਹ ਇਹ ਤਾਂ ਜੀ ਬ- ਲੋਕਾਂ ਦਾ ਹੜ੍ਹ ਹੈ।
ਹਾਂ,
ਉਹ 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 ਜਿੱਤ ਗਿਆ ਵੀ ਖਾਸੇ ਚਿਰ ਦਾ ਫਿਰਦਾ ਤੀ ਵੀ ਚੱਲ ਇਹਨੂੰ ਪਾ ਦਿਓ।
ਐਤਕੀ
ਐਤਕੀ ਤਾਂ ਜੀ ਅਸੀਂ ਤਾਂ ਝਾੜੂ ਨੂੰ ਪਾਵਾਂਗੇ।
ਅੱਛਾ,
ਹਾਂ, ਪਹਿਲਾਂ ਵੀ ਝਾੜੂ ਨੂੰ ਪਾਈ ਆ, ਪਹਿਲਾਂ ਤੋਂ ਵੀ ਝਾੜੂ ਨੂੰ ਪਾਉਂਦੇ ਆਏ ਹਾਂ। ਹਾਂ।
ਝਾੜੂ ਨੂੰ ਪਾਵਾਂਗੇ, ਝਾੜੂ ਨੂੰ, ਚਾਹੇ ਮਾੜਾ ਚਾਹੇ ਚੰਗਾ, ਝਾੜੂ ਨੂੰ ਪਾਵਾਂਗੇ।
ਇੱਕ ਬਾਪੂ, ਲੱਗਿਆ ਕੋਈ ਫਰਕ ਸਰਕਾਰ ਆਈ ਤੇ ਵੀ ਨਸ਼ੇ ਨੁਸ਼ੇ ਘਟੇ ਨੇ?
ਨਸ਼ੇ ਤਾਂ ਦੁਨੀਆ ਸਰਕਾਰਾਂ ਲਿਆਈ ਜਾਂਦੀਆਂ ਨੇ, ਮੋਦੀ ਦਾ ਜ਼ੋਰ ਹੈ, ਮੋਦੀ ਦੇ ਬੰਦੇ ਨੇ।
ਨਹੀਂ, ਫਿਰ ਇਹਨਾਂ ਨੇ ਬੰਦ ਕਰਨੇ ਨੂੰ ਕਹਿੰਦੇ ਸੀ ਛੇ ਮਹੀਨੇ 'ਚ, ਕਹਿੰਦੇ ਘਟਾ ਦਾਂਗੇ, ਬੰਦ ਕਰ ਦਾਂਗੇ।
ਹੁਣ ਕਿਹੜਾ ਆਪਾਂ ਉੱਥੇ ਗਿਆ ਕਦੇ ਦਿੱਲੀ?
ਨਹੀਂ, ਆਲਾ ਦੁਆਲਾ ਦੇਖ ਕੇ ਪਤਾ ਲੱਗ ਜਾਂਦਾ ਨਾ ਵੀ ਆਪਣੇ ਇੱਥੇ।
ਦਿੱਲੀ ਗਏ ਤੇ ਗਾ ਆ ਪਈਆ ਲੱਤ ਟੁੱਟੀ, ਸੋਟੀ ਨਾਲ ਤੁਰ ਰਿਹਾ ਕਿਸੇ ਨੇ
ਮੋਰਚੇ 'ਚ।
ਹੋਰ।
ਇੱਕ ਅੱਛਾ ਆਹ ਗੱਲ ਦੱਸੋ ਮੈਨੂੰ, ਹੁਣ ਬਹੁਤ ਦੂਜੀਆਂ ਸਰਕਾਰਾਂ ਕਹਿੰਦੀਆਂ ਵੀ ਭਗਵੰਤ ਮਾਨ ਸਰਕਾਰ ਨੇ ਸ਼ੁਭ ਕਰਨ ਜਿਹੜਾ ਜਿਹਦੀ ਇੱਥੇ ਗੋਲੀ ਮਾਰ ਕੇ ਉਹ ਕਰਿਆ ਹਰਿਆਣਾ ਨੇ, ਵੀ ਭਗਵੰਤ ਮਾਨ ਸਰਕਾਰ ਨੇ ਉੱਥੇ ਢਿੱਲ ਦਿਖਾਈ ਆ। ਤੂੰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਹੁਣ ਬਾਰਡਰ ਤੇ ਬੈਠੇ ਆ ਕਿਸਾਨ, ਉਹਨਾਂ ਦਾ ਸਾਥ ਦੇਣਾ ਚਾਹੀਦਾ ਕਿ ਨਹੀਂ?
ਇਹ ਕੀ ਪਤਾ ਵੀ ਭਗਵੰਤ ਮਾਨ ਦੀ ਪੁਲਿਸ ਨੇ ਮਾਰੇ ਨੇ ਕਿ ਉੱਧਰਲੇ ਨੇ, ਉਰਲੇ ਪਰਾਂ ਜਾਂਦੇ ਤੇ ਵੜ ਨਹੀਂ ਦਿੱਤੇ, ਉਹ ਦਿੱਲੀ ਦੀ ਪੁਲਿਸ ਨੇ ਮਾਰੇ ਨੇ।
ਹੂੰ
ਦਿੱਲੀ ਦੀ ਪੁਲਿਸ ਮੋਦੀ ਦੀ ਹੈ। ਫਿਰ ਇਹ ਜੇ ਜੇ ਤਾਂ ਇੱਧਰਲੀ ਪੁਲਿਸ ਮਾਰੇ ਤਾਂ ਤਾਂ ਗੋਲੀ ਉਹਨਾਂ ਦੇ ਲੱਗੇ, ਮਾਰੀਆ ਉੱਧਰੋਂ ਉਰਾਂ ਲੱਗਿਆ ਮੁੰਡੇ ਦੇ ਅੱਖ 'ਚ ਜਿਹੜਾ ਮਾਰਿਆ।
ਫਿਰ sangrur ਤੋਂ ਕਿਹੜਾ ਜਿੱਤੂ ਐਤਕੀ?
sangrur ਤੋਂ ਤਾਂ ਬਈ ਜਿਹੜਾ ਖੜਾ ਹੋਇਆ ਉਹੀ ਜਿੱਤੂ।
ਅੱਛਾ, ਕਾਂਗਰਸ ਨੇ ਭੇਜਿਆ ਜੀ sukhpal singh khaira.
ਪੁੱਛ ਲਓ ਬਾਈ, ਪੜ੍ਹੇ ਲਿਖੇ।
ਤੁਸੀਂ ਤੁਸੀਂ ਪੜ੍ਹੇ ਨਹੀਂ?
ਅਸੀਂ ਕਿਹੜੇ ਪੜ੍ਹਨ ਲਾਇਆ, ਅਸੀਂ ਤਾਂ ਪਹਿਲਾਂ ਹੀ ਖੂਹ ਹੱਕਣ ਲੱਗਦੇ ਸੀ।
ਹਾਂ
ਬਾਪ ਖੂਹ ਹੱਕੀ ਗਏ ਬਸ।
ਬਾਪੂ, ਐਂ ਦੱਸੋ, ਚਲੋ ਵੀ ਇਹ ਤਾਂ ਗੱਲ ਤੁਹਾਨੂੰ ਪਤਾ ਹੈ, ਤੁਸੀਂ ਜਿਹੜਾ ਲੰਮਾ ਸਮਾਂ ਦੇਖਿਆ, ਅੱਜ ਪੰਜਾਬ 'ਚ ਪਿ- ਪਿਛਲੀਆਂ ਦੋ ਸਰਕਾਰਾਂ ਬਣ ਗਈਆਂ, ਇੱਕ ਮੁੱਦਾ ਬਹੁਤ ਬੜਾ ਰਿਹਾ, ਕਹਿੰਦੇ ਨਸ਼ੇ ਪੰਜਾਬ 'ਚ ਬਹੁਤ ਵੱਧ ਗਏ, ਉਹਨੂੰ ਫਰਕ ਪੈ ਗਿਆ ਕੋਈ?
ਵੱਧ ਗਏ ਹੋਣਗੇ, ਪਤਾ ਨਹੀਂ ਕੋਈ ਨਸ਼ੇ ਦਾ ਸਾਨੂੰ ਤਾਂ ਪਤਾ ਲੱਗਿਆ ਨਾ ਅੱਜ ਤਾਈਂ ਅਸੀਂ ਕੋਈ ਕੋਈ ਦੇਖਿਆ ਕੁਛ ਨਹੀਂ ਕਰਿਆ।
ਹਾਂ, ਤੁਹਾਡੇ ਨਾਲ ਦੇ ਬਚੇ ਰਹੇ।
ਹਾਂ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ।
ਇੱਕ ਜੀਭ ਥੱਲੇ ਰੱਖਣ ਵਾਲੀ ਗੋਲੀ ਬਹੁਤ ਚੱਲਦੀ ਹੈ ਅੱਜ ਕੱਲ੍ਹ ਆਪਣੇ ਇੱਧਰ ਹੈ।
ਨਾ ਜੀ, ਉਹ ਵੀ ਸਾਨੂੰ ਪਤਾ ਲੱਗਿਆ।
ਤੁਸੀਂ ਖਾਂਦੇ ਹੋ?
ਹਾਂ, ਇਹ ਸਾਡਾ ਸਰਕਾਰ ਕੀ ਕਰਦੀ ਹੈ? ਕੋਈ ਕਰਦੀ ਹੈ ਕੁਛ?
ਹੂੰ
ਕੋਈ ਸਰਕਾਰ ਆ ਜੇ ਬਾਹਰਲੇ ਸੂਬਿਆਂ 'ਚ ਸਾਰਾ ਠੇਕੇ ਖੁੱਲ੍ਹਦੇ ਨੇ, ਉਰੇ ਕਿਉਂ ਨਹੀਂ ਖੋਲ੍ਹਦੇ?
ਮੈਂ ਮੈਂ ਉਹੀ ਮੈਂ ਪੁੱਛਣਾ ਸੀ ਵੀ ਪਟਿਆਲੇ ਵਾਲਾ ਡਾਕਟਰ ਧਰਮਵੀਰ ਗਾਂਧੀ ਖੜੇ ਆ, ਉਹਨਾਂ ਨੇ ਵੀ ਪਹਿਲਾਂ ਮੰਗ ਚੱਕੀ ਹੈ ਨਾ, ਕਹਿੰਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ।
ਹੂੰ ਹੂੰ
ਹੁਣ ਤੁਸੀਂ ਕਹਿੰਦੇ ਹੋ ਮੈਂ ਜੀਭ ਅ, ਗੋਲੀ ਖਾਨਾ, ਇਹਦਾ ਸਰੀਰ ਨੂੰ ਕਹਿੰਦੇ ਨੁਕਸਾਨ ਵੀ ਬਹੁਤ ਆ।
ਕੋਈ ਨੁਕਸਾਨ ਨਹੀਂ ਹੈਗਾ।
ਹਾਂ, ਕਿੰਨਾ ਚਿਰ ਹੋ ਗਿਆ?
ਮੈਨੂੰ ਹੁਣ ਘੱਟੋ ਘੱਟ ਪ- ਪੰਜ ਸੱਤ ਸਾਲ ਤਾਂ ਹੋ ਹੀ ਗਏ।
ਕਿੱਥੋਂ ਮਿਲਦੀ ਤੁਹਾਨੂੰ ਫਿਰ?
ਆ ਸਾਡੇ ਤਾਂ ਸਮਾਂ ਸਰਕਾਰਾਂ ਉਹ ਕਰਦੇ ਨੇ, ਕਿਰਾਇਆ ਲਾ ਕੇ ਜਾਂਦੇ ਹਾਂ ਅੱਠਵੇਂ ਦਿਨ sangrur, sangrur ਐਂਟਰੀ ਪਵਾ ਕੇ ਲਿਆਉਂਦੇ ਹਾਂ, ਫੇਰ ਭਵਾਨੀਗੜ੍ਹ ਗੋਲੀਆਂ ਦਿੰਦੇ ਨੇ ਉਹ।
ਅੱਛਾ,
ਸੌ ਰੁਪਈਆ ਲੱਗਦਾ ਕਿਰਾਏ ਦਾ। ਬ- ਗੋਡੇ ਦੁਖਦੇ ਨੇ, ਕਿਆ ਇਹ ਭਵਾਨੀਗੜ੍ਹ ਨਹੀਂ ਕਰ ਸਕਦੇ?
ਨਹੀਂ, ਤੁਸੀਂ ਫਿਰ ਇਹ ਮੰਗ ਰੱਖ ਨਹੀਂ ਸਕਦੇ ਹੈਗੇ? ਕਹਿੰਦੇ ਵੀ ਐਮਐਲਏ ਕੋਲ।
ਅਸੀਂ ਮੰਗ ਕਿਹਦੇ ਕੋਲ ਰੱਖੀ ਹੈ? ਐਮ ਐਲ ਏ ਤੇ ਆ ਕੇ ਖੜੂਗਾ ਤਾਂ ਹੀ ਹੈ।
ਪਹਿਲੇ ਤਾਂ ਸਾਡੇ ਵਿਆਹ ਵੂ ਕਰਾਉਂਦੇ ਫਿਰਦੇ ਨੇ ਅਜੇ
ਹਾਂ, ਨਹੀਂ ਹੁਣ ਤਾਂ ਕਹਿੰਦੇ ਹੋ ਗਏ ਵਿਆਹ,
ਅਜੇ, ਪਰ ਜਵਾਕ ਜਵੂਕ ਸਾਂਭ ਰਹੇ ਨੇ ਨਾ।
ਵਿਆਹ ਤਾਂ ਹੋ ਗਿਆ, ਮੇਰੇ ਜਵਾਕਾਂ ਨੂੰ ਵੀ ਚੰਗਾਉਣਾ ਹੈ, ਉਹ ਕਰਨਾ, ਬਹੁਤ ਕੁਝ ਕਰਨਾ ਪੈਂਦਾ ਜੀ।
ਪਰ ਇਹ ਵੀ ਤਾਂ ਤੁਹਾਡੀ ਵੀ ਤਾਂ ਜ਼ਿੰਮੇਵਾਰੀ ਚੱਕ ਲਈ ਨਾ ਹਲਕੇ ਦੀ, ਇਹ ਵੀ ਨਿਭਾਉਣੀ ਪੈਣੀ ਆ।
ਆਹ ਤਾਂ ਅਸੀਂ ਤਾਂ ਨਿਭਾਤੀ ਜੀ, ਜਿੱਤੇ ਕੇ ਤੋਰਤੀ, ਹੁਣ ਮੌਜਾਂ ਮਾਰੇ।
ਹਾਂ
ਇੰਨਾ ਕੁ ਤਾਂ ਕਰਤਾ ਸੀ, ਹੋਰ ਦੱਸੋ ਕੀ ਕਰੀਏ?
ਹਾਂ
ਹੂੰ? ਸਾਡੀ ਤਾਂ ਇਹੀ ਸੀ। ਉਹ ਕਹਿੰਦੀ ਅਸੀਂ ਤੇ ਮੈਂ ਤੁਹਾਡੀ ਧੀ ਹਾਂ, ਹੈਂ, ਵੀ ਮਤਲਬ ਮੈਂ ਤਾਂ ਤੁਹਾਡਾ ਪੁੱਤ ਹਾਂ।
ਹਾਂਜੀ।
ਅਸੀਂ ਬਹੁਤ ਕੁਛ ਕਹਿ, ਅਸੀਂ ਆਖਿਆ ਵੀ ਠੀਕ ਹੈ ਭਾਈ ਚਲੋ। ਹੁਣ ਕੋਈ ਆ ਕੇ ਜਾਤ ਵੀ ਨਹੀਂ ਪੁੱਛਣੀ ਕਦੇ।
ਨਹੀਂ ਹੁਣ ਵੋਟਾਂ ਗੱਲ ਦੁਬਾਰਾ ਫੇਰ ਆਉਂਦੇ ਤਾਂ ਹੁਣੇ ਪਿੰਡ ਹੁਣ।
ਆਹ ਦੇਖੋ ਪੋਸਟਰ ਲੱਗੇ ਹੋਏ ਬਹੁਤ ਬਹੁਤ, ਦੇਖੋ ਤਾਂ ਜੀ।
ਪੋਸਟਰ ਤਾਂ ਲੱਗੇ ਹੋਏ ਨੇ ਬਥੇਰੇ।
ਹਾਂ, ਆਹ ਦੇਖੋ, ਆਉਂਦੇ ਤਾਂ ਬਥੇਰੇ ਨੇ, ਪਰ ਦੇਖੋ
ਪੋਸਟਰ ਲੱਗਿਆ ਬਾਈ ਵੀ simranjeet singh maan ਨੇ ਨੰਬਰ ਇੱਕ ਵਿਕਾਸ ਕਰਾਇਆ, ਇਹ ਕਰਾਇਆ ਤੁਸੀਂ ਦੱਸੋ।
ਹਾਂ ਬੱਲੇ ਹਾਂ
ਸਾਨੂੰ ਤਾਂ ਨਹੀਂ ਕੁਛ ਕਰਾਇਆ ਕਰਾਇਆ ਦੇਖਿਆ ਆਦਾ, ਪਰ ਇਹ ਵਿਚਾਰਾ ਕਰਾਵੇ ਵੀ ਕੀ ਇਹ ਇਕੱਲਾ।
ਹਾਂ ਹਾਂ, ਉਹ ਤਾਂ ਫਿਰ ਐਤਕੀ ਵੀ ਵੋਟ ਮੰਗ ਰਹੇ ਨੇ, ਕਿਵੇਂ ਪਿੰਡ 'ਚ ਹੈ ਹੁੰਗਾਰਾ?
ਲੈ
ਅਸੀਂ ਤਾਂ ਫਿਰ ਇਸ ਨੂੰ ਹੀ ਪਾਵਾਂਗੇ ਹੁਣ, ਹੋਰ ਗੁਰਸਿੱਖ ਬੰਦਾ ਤਾਂ ਹੈਗਾ ਨਾ ਤਾਂ ਬੀਜੇ ਨੂੰ ਪਾ ਸਕਦੇ, ਨਾ ਅਕਾਲੀਆਂ ਨੂੰ ਪਾ ਸਕਦੇ, ਨਾ ਕਾਂਗਰਸ ਨੂੰ।
ਠੀਕ ਹੈ।
ਝਾੜੂ ਵਾਲਿਆਂ ਦਾ ਪਾਉਣੀ ਓ ਕੀ ਆ।
ਹਾਂ, ਰਾਜਧਾਨੀ 'ਚ ਮਤਲਬ ਐਤਕੀ ਝਟਕਾ ਲੱਗੂਗਾ ਝਾੜੂ ਨੂੰ।
ਪੂਰਾ
ਲੱਗੂ ਲੱਗੂ ਜੀ।
ਹਾਂ।
ਪੂਰਾ ਲੱਗੂ।
ਅੱਛਾ, ਇੱਕ ਨੌਕਰੀਆਂ ਦਾ ਦੱਸੋ, ਨੌਕਰੀਆਂ ਪਿੰਡ 'ਚ, ਤੁਹਾਡਾ ਪਿੰਡ ਸੁੱਖ ਨਾਲ ਕਾਫੀ ਵੱਡਾ ਹੈ ਨਾ, ਇੱਥੇ ਨੌਕਰੀ ਨੌਕਰੀਆਂ ਮਿਲੀਆਂ ਕਹਿੰਦੇ ਵੀ? ਹਾਂ।
ਮਿਲੀਆਂ ਨੇ ਬਾਈ ਵਧੀਆ, ਗਰੀਬ ਪਰਿਵਾਰਾਂ ਨੂੰ ਮਿਲੀਆਂ ਨੇ ਵਧੀਆ।
ਅੱਛਾ, ਮਤਲਬ ਜਿਹੜੀ ਕਹਿੰਦੇ ਆ ਮਾਨ- ਭਗਵੰਤ ਮਾਨ ਹੋਰੀ, ਉਹ ਕੰਮ ਹੋਇਆ ਨੌਕਰੀ ਵਾਲਾ?
ਹੂੰ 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 ਹੋਇਆ ਉਹਨਾਂ ਕੁ ਤਾਂ, ਉਹ ਤਾਂ ਹੋਇਆ ਬਿਨਾਂ ਚਾਹ ਦੇ ਕੱਪ ਤੋਂ ਮਿਲੀਆਂ ਨੇ।
ਹੂੰ। ਅੱਛਾ,
ਹੂੰ।
ਫਿਰ ਤੁਹਾਡਾ ਮਸਲਾ ਤਾਂ ਫਿਰ ਖੇਤੀ ਸ਼ੁਰੂ ਹੋਊਗੀ ਤਾਂ ਹੀ ਹੱਲ ਹੋਊਗਾ।
ਇਹਦਾ ਮਸਲਾ ਹੱਲ ਕਰੋ।
ਉਹ ਤਾਂ ਜਦ ਉਹੀ ਤਾਂ ਹੈ ਨਾ, ਹੁਣ ਤਾਂ ਹੱਲ ਹੋਵੇ ਨਾ ਹੋਵੇ, ਅਸੀਂ ਤਾਂ ਆਪ ਪੁਲੀ ਪਾਰ ਜਾਣ ਨੂੰ ਫਿਰ ਜੋਗੇ ਆ, ਹੈ ਕਿ ਨਹੀਂ?
ਜੇ ਨਹੀਂ ਤੁਸੀਂ ਜੇ ਤੁਹਾਨੂੰ ਮੰਨ ਲਓ ਵੀ ਉਹ ਖੇਤੀ ਸ਼ੁਰੂ ਹੁੰਦੀ ਹੈ, ਤੁਹਾਡਾ ਕਾਰਡ ਬਣ ਜਾਂਦਾ ਦੂਜਾ ਪੋਸਟ ਦਾ, ਫਿਰ ਤਾਂ ਗੋਲੀਆਂ ਦੀ ਲੋੜ ਨਹੀਂ।
ਫੇਰ ਗੋਲੀਆਂ ਦੀ ਲੋੜ ਕਾਹਦੀ ਪਊ ਜੀ? ਫਿਰ ਤਾਂ ਕਿਸੇ ਨੂੰ ਵੀ ਨਹੀਂ ਪੈਂਦੀ,
ਹਾਂ।
ਫਿਰ ਕਿਸੇ ਨੂੰ ਵੀ ਨੀ ਲੋੜ ਪੈਂਦੀ, ਫਿਰ ਤਾਂ ਅਗਲਾ ਬੀਜ ਲਿਆ ਕਰੂਗਾ, ਕੋਈ ਆਪ ਖਾਣ ਜੋਗਰੀ ਰੱਖ ਲਿਆ ਕਰੂਗਾ।
ਹੂੰ ਹੂੰ।
ਇਹੀ ਤਾਂ ਹੈ ਵੀ ਜੇ ਮਤਲਬ ਸਰਕਾਰ ਇਹ ਕੰਮ ਕਰੇ। ਗਾਂਧੀ ਖੜਾ ਸੀ, ਉਹਨੇ ਪਹਿਲਾਂ ਵੀ ਨਾਰਾ ਚੱਕਿਆ ਸੀ, ਉਹਦੀ ਮੰਨੀ ਨਹੀਂ ਵਿਚਾਰੇ ਦੀ ਕਿਸੇ ਦੀ।
ਹਾਂ
ਇਹ ਸਰਕਾਰ ਨੂੰ ਚਾਹੀਦਾ ਨਾ, ਕੋਈ ਵੀ ਸਰਕਾਰ ਆਵੇ, ਲਾਰੇ ਤਾਂ ਲਾਉਣਗੇ ਪਰ ਕਰਦੀ ਨਹੀਂ ਹੈਗੀ।
ਹਾਂ। ਫਿਰ ਕਹਿ ਦਿੰਦੇ ਆ ਵੀ ਸਾਨੂੰ ਅਹ, ਲੋਕ ਕਹਿੰਦੇ ਨੇ ਜੀ ਤੁਸੀਂ ਤਾਂ ਨਸ਼ੇ ਖੁੱਲੇ ਕਰਤੇ।
ਨਸ਼ੇ ਤਾਂ ਖੁੱਲੇ ਕਾਹਦੇ ਨੇ ਨਸ਼ੇ? ਨਸ਼ਾ ਤਾਂ ਚਿੱਟੇ ਦਾ ਸਾਰਿਆਂ ਨਾਲੋਂ ਵੱਡਾ ਤਾਂ, ਜਿਹਦੇ ਨਾਲ ਜਵਾਕ ਮਰਦੇ ਨੇ।
ਹਾਂ,
ਇਹ ਨਸ਼ਾ ਕੋਈ ਉਹ ਹੈ? ਇਹ ਤਾਂ ਸਾਹੀ ਨਸ਼ਾ ਹੈ
ਕਿਸੇ ਦਾ ਨੁਕਸਾਨ ਨਹੀਂ।
ਨਾ।
ਇਹ ਕੋਈ
ਹਾਂਜੀ ਹਾਂਜੀ, ਕੌਣ ਕੌਣ ਆ ਗਏ?
ਆਉਣਾ ਚਾਹੁੰਦੇ ਹੋ ਪਹਿਲਾਂ।
ਹੋਰ ਬਾਈ ਕੀ ਹਾਲ ਨੇ?
ਸਾਡੇ ਆਗੂ ਬੰਦੇ ਆ ਗਏ ਜੀ।
ਕਿਹੜੇ ਦੱਸੋ?
ਆਹ ਦੇਖੋ ਆਗੂ।
ਆ ਜਾਓ ਵੀਰੇ, ਇੱਧਰ ਨੂੰ ਆ ਜਾਓ, ਆ ਜਾਓ।
ਅਸੀਂ ਤਾਂ ਯਾਰ ਹੈ ਨਹੀਂ, ਵੋਟਾਂ ਦਾ ਪੁੱਛੋਗੇ?
ਹਾਂ, ਕਿਸੇ ਨਾਲ ਨਹੀਂ?
ਅਸੀਂ ਤਾਂ ਕਿਸੇ ਨਾਲ ਨਹੀਂ ਗੇ।
ਕਿਸੇ ਨਾਲ ਤਾਂ ਚਾਹੀਦਾ।
ਨਾ ਨਾ, ਅਸੀਂ ਨਹੀਂ ਵੋਟ ਪਾਉਂਦੇ ਕਿਸੇ ਨੂੰ।
simranjeet singh maan?
ਉਹਨਾਂ ਨੂੰ ਪਾ ਦਾਂਗੇ।
ਨਾ, ਅਸੀਂ ਨਹੀਂ ਪਾਉਂਦੇ।
ਹਾਂ, ਪਿਛਲੀ ਵਾਰੀ ਵੀ ਜਿੱਤੇ ਆ ਇੱਥੋਂ।
ਉਹਨਾਂ ਨੂੰ ਹੂੰ ਪਾ ਦਾਂਗੇ।
ਤੇ ਜਿਹੜਾ ਬਦਲਾਅ ਆਇਆ ਪਿੱਛੇ ਜੇ?
ਬਦਲਾਅ ਤਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿਹੜਾ ਹੈਗਾ।
ਨਹੀਂ, ਉਹ ਤਾਂ ਬੜੀ ਆਸ ਰੱਖੀ ਬੈਠੇ ਆ ਬਾਈ, ਉਹ ਕਹਿੰਦੇ sangrur ਤਾਂ ਸਾਡਾ ਕਹ ਲਓ ਪੱਕਾ ਹੈ।
ਉਹ ਤਾਂ ਪਹਿਲਾਂ ਵੀ ਕਹਿੰਦੇ ਤੇ ਸਾਡਾ ਗਾੜਾ ਹੈਗਾ, ਫਿਰ ਤਿੰਨ ਮਹੀਨੇ ਚ ਫਿੱਟੀ ਕਿਉਂ ਪੰਚਾਇਤੀ?
ਹਾਂ,
ਗੱਲ ਇੱਥੇ ਕਰ ਨਾ।
ਸੁਖ ਸੁਖਪਾਲ ਖਹਿਰਾ ਵੀ ਬਾਈ ਬੜੀ ਆਸ ਲੈ ਕੇ ਆਏ ਉਧਰੋਂ।
ਉਹ ਤਾਂ ਹਰਾਉਣ ਵਾਸਤੇ ਭੇਜਿਆ, ਜਿੱਥੇ ਜਿੱਤਣਾ ਸੀ ਉੱਥੇ ਭੇਜਦੇ। ਸਿੰਗਲਾ ਨੂੰ ਉਰੇ ਰੱਖਣਾ ਤੀਗਾ, ਸਿੰਗਲਾ ਆਨੰਦਪੁਰ ਮਰਿਆ, ਉਹ ਵੀ ਹਰਾਉਣਗੇ ਉੱਥੇ। ਸਿੰਗਲੇ ਨੂੰ ਖੈਰਾ ਹਾਰੂ।
ਇੱਥੇ ਖਹਿਰਾ ਖਹਿਰਾ ਕਿਹਦਾ ਜ਼ੋਰ ਆ ਫਿਰ?
simranjeet singh maan ਦਾ।
ਦੂਜੇ ਨੰਬਰ ਤੇ?
ਦੂਜਾ ਤਾਂ ਅਸੀਂ ਲਾਉਂਦੇ ਹੀ ਨਹੀਂ ਹੈਗੇ, ਪਹਿਲੇ ਵਾਲੇ ਅਸੀਂ ਤਾਂ।
ਨਹੀਂ, ਦੂਜਾ ਲੱਗੂ ਕਿਹਦਾ?
ਨਾ ਕਿਸੇ ਦਾ ਲੱਗ ਜੇ ਫਿਰ, ਦੂਜੇ ਵਾਲੇ ਦੀ ਤਾਂ ਗੱਲ ਹੀ ਨਾ ਕਰ।
ਬਾਪੂ, ਉਹ ਮਾ- ਕ- simranjeet singh maan ਦੇ ਹੱਕ 'ਚ ਆ ਮੁੰਡਾ, ਤੁ- ਤੁਹਾਡੀ ਵੋਟ?
ਸਾਡੀ ਵੀ ਉੱਧਰ ਹੀ ਹੈ।
ਹਾਂ
ਹਾਂ, ਪਿੰਡ ਨਾਲੇ ਹੈ।
ਇਹ ਤਾਂ ਪਿੰਡੇ ਉਹਨਾਂ ਨੂੰ ਪਾਊ,
ਹਾਂ,
ਜਿੰਨੇ ਬੈਠੇ ਆ ਸਾਰੇ ਉਧਰ ਆ,
ਸਾਰੇ ਪਿੰਡੇ ਆ ਸਾਡਾ ਤਾਂ ਉੱਧਰ ਹੀ।
ਇੱਕ ਗੁੱਤਾ ਪਿੰਡਾ ਸਾਡਾ
ਕਿਹੜਾ ਗੋਤ ਆ ਬਾਈ?
ਹਾਂ, ਅਸੀਂ ਤਾਂ
ਕੰਦੋਲਾ।
ਕੰਦੋਲਾ।
ਅਸੀਂ ਤਾਂ ਉਸੇ ਨੂੰ ਪਾਵਾਂਗੇ। ਜਿੱਤਣਾ ਹਾਰਨ ਦਾ ਕਰਮ ਨੇ ਅਗਲੇ ਦੇ, ਵੋਟਾਂ ਪਾ ਦਾਂਗੇ। ਉਹ ਬੰਦਾ ਬੈਠਾ ਸਾਡਾ, ਉਹ ਤੋਂ ਲਓ, ਸਾਰੇ ਪਿੰਡ ਦੀ ਸੀ I D ਉਹਦੇ ਲਵੇ ਹੈ।
ਕਹਿੰਦੇ ਸਾ- ਸਾਰੀ ਸੀ I D ਕਹਿੰਦੇ ਤੁਹਾਡੇ ਕੋਲੇ।
ਹੈਂ, ਬਸ ਉਹ ਜੋਦੇ ਨੂੰ ਕਿਹਾ ਤੇ ਜੋਦੇ ਦਾ।
ਉਹ ਠੀਕ ਠਾਕ ਹੋ?
ਹਾਂ, ਠੀਕ ਠਾਕ ਵੀਰੇ।
ਹੂੰ, ਲੈ, ਗੇੜੇ ਗੂੜੇ ਮਾਰਨ ਲੱਗ ਗਏ ਪਿੰਡ ਪ- ਵੋਟਾਂ ਵਾਲੇ?
ਹਾਂ ਹਾਂ, ਵੋਟਾਂ ਵਾਲੇ ਤਾਂ ਹਾਂ ਮਾਰਦੇ ਨੇ ਮਾੜੇ ਮੋਟੇ ਜਿਹੇ ਗੇੜੇ ਜਿਹੇ ਤਾਂ ਖੈਰ।
ਹਾਂ
ਹਾਂ,
ਹਾਂ, ਉਹ ਕਹਿੰਦੇ ਜਿੱਥੇ ਤੁਸੀਂ ਕਹਤਾ ਉਧਰ ਵੋਟ ਪੈਣੀ ਆ।
ਨਹੀਂ, ਇਹ ਤਾਂ ਸਾਡੇ ਪਿੰਡ ਦੇ ਸਾਰੇ ਇਹੋ ਜਿਹੇ ਨੇ,
ਹਾਂ,
ਸਾਰਿਆਂ ਨੂੰ ਮਿੱਠੀਆਂ ਗੋ- ਗੋਲੀਆਂ ਦੇਣ ਜਾਣਦੇ ਅਸੀਂ ਤਾਂ। ਸਾਰਿਆਂ ਦੇ ਇਹੀ ਕੰਮ ਹੈ ਸਾਡੇ ਪਿੰਡ ਦਾ। ਨਾ ਸਾਡੇ ਸਰਪੰਚ ਦਾ ਪਤਾ ਲੱਗੇ ਵੀ ਕਿਹਨੂੰ ਵੋਟ ਪਾਵਾਂਗੇ ਅਸੀਂ, ਨਾ ਸਾਡੇ ਇਹਦਾ ਪਤਾ ਲੱਗੇ।
ਸਭ ਨੂੰ ਦੇਈ ਜਾਣੇ। ਹਾਂ,
ਹੋਰ ਜਿਹੜੇ ਹੁੰਦੇ ਆ ਬਾਹਰ ਦੁਕਾਨਾਂ ਨੇ ਕਰੀਆਂ ਹੋਈਆਂ, ਉਹ ਕਹਿੰਦੇ ਵੀ ਤੁਸੀਂ ਲੜਦੇ ਲੁੜਦੇ ਨਹੀਂ, ਸਮਝ ਕਿਸੇ ਪਾਰਟ ਪੱਖ 'ਚ ਨਹੀਂ ਜਾਂਦੇ। ਹੁਣ ਸਾਡਾ ਇਹ ਹੈ ਵੀ ਮਤਲਬ ਅਸੀਂ ਮਿੱਠੀਆਂ ਗੋਲੀਆਂ ਸਾਰਿਆਂ ਨੂੰ ਦੇ ਲੈਂਦੇ ਹਾਂ, ਵੋਟ ਪਤਾ ਨਹੀਂ ਕਿੱਥੇ ਪਾਈਏ। ਸਾਡਾ ਇਹ ਜ਼ਰੂਰੀ ਨਹੀਂ, ਸਾਡਾ ਕੋਈ ਲੜਾਈ ਝਗੜਾ ਨਹੀਂ ਹੈਗਾ ਆਪਸ 'ਚ ਵੀ ਉਹ ਮੈਨੂੰ ਕਹਿ ਦੇਣਗੇ, ਜੋਧੇ ਨੂੰ ਕਹਿ ਦੇਣਗੇ, ਸਾਰਿਆਂ ਨੂੰ ਕਹੀ ਜਾਵਾਂਗੇ ਵੀ ਅਸੀਂ ਤੇਰੇ ਕਹੇ ਤੇ ਗਏ ਲਾ।
ਹੂੰ,
ਉਹ ਸਾਡਾ ਹੀ ਨਹੀਂ ਹੈਗਾ। ਖੈਰ, ਵੋਟ ਆਪੋ ਆਪਦੇ ਪਿੰਡ ਦੀ ਓ ਪਾਉਣੀ ਆ ਨਾ।
ਮਤਲਬ ਜਿਵੇਂ ਲੀਡਰ ਮਿੱਠੀਆਂ ਗੋਲੀਆਂ ਦੇ, ਤੁਸੀਂ ਸਿੱਖ ਗਏ, ਤੁਸੀਂ ਵੀ ਦੇਣੀਆਂ।
ਹਾਂ, ਅਸੀਂ ਹਾਂ ਨਾ, ਅਸੀਂ ਪਹਿਲੇ ਦਿਨ ਤੋਂ ਹੀ ਦਿੰਦੇ ਹਾਂ, ਲੀਡਰ ਤੋਂ ਪਹਿਲਾਂ ਤਾਂ ਅਸੀਂ ਦਿੰਦੇ ਹਾਂ ਖੈਰ। ਹਾਂ ਹਾਂ ਹਾਂ, ਵੀ ਸਾਡੇ ਪਿੰਡ ਦਾ ਕਦੇ ਲੜਾਈ ਝਗੜਾ ਨਹੀਂ ਵੋਟਾਂ ਪਿੱਛੇ ਹੋਇਆ। ਹਾਂ ਹਾਂ ਹਾਂ, ਜਿਹੜਾ ਕੋਈ ਸਿੰਘ ਹੂੰ
ਉਦਾਂ ਚਲੋ ਪਿੰਡ ਦਾ ਛੱਡੋ ਫਿਰ ਹਨਾ, ਤੁਹਾਨੂੰ ਕੀ ਲੱਗਦਾ ਆਲੇ ਦੁਆਲੇ ਦੀ ਹਵਾ ਦੇਖ ਕੇ sangrur ਦਾ, ਵੀ sangrur 'ਚ ਜਿਵੇਂ ਪੰਜਾਬ 'ਚ ਬਾਨਵੇਂ ਐਮ ਐਲ ਏ ਆਮ ਆਦਮੀ ਪਾਰਟੀ ਕੋਲ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਅਸੀਂ ਤਾਂ ਜਿੱਤੇ ਪਏ ਆ ਸਾਰੇ ਪਾਸੇ, ਉਹ ਤੇਰਾਂ ਜ਼ੀਰੋ ਦਾ ਹੋਕਾ ਦਿੰਦੇ ਆ ਭਗਵੰਤ ਮਾਨ ਹੋਰੀ, ਪਰ ਇੱਥੇ ਮਾਹੌਲ ਕੀ ਆ ਅਸਲ 'ਚ?
ਹੂੰ ਹਾਂ, ਸਾਰਿਆਂ ਨੂੰ ਲੱਗਦਾ ਤਾਂ ਹੁੰਦਾ। ਹਾਂ, ਹੂੰ ਹੁਣ ਵੀ ਦੇਖੋਗਾ ਕੰਮ ਨੂੰ ਕੀ ਕੰਮ ਚੱਲ, ਲਾਈਟ ਲੂਟ ਦਾ ਕਿਸਾਨਾਂ ਦਾ ਕੰਮ ਤਾਂ ਕਰਿਆ ਹੀ ਹੈ ਹੁਣ। ਪਰ ਜਦੋਂ ਸੁਖਬੀਰ ਬਾਦਲ ਕਹਿੰਦਾ ਮੈਨੂੰ ਪੰਜਾਬ ਦਾ ਫਿਕਰ ਹੈ, ਉਦੋਂ ਐਂ ਲੱਗਦਾ ਵੀ ਜੇ ਸੁਖਬੀਰ ਬਾਦਲ ਹੁੰਦਾ ਦੋ ਤਿੰਨ ਘੰਟੇ ਲਾਈਟ ਆ ਜਾਂਦੀ, ਸਾਡਾ ਪਾਣੀ ਥੱਲੇ ਨਾ ਜਾਂਦਾ।
ਵੀ ਹੁਣ ਬਾਰਾਂ ਬਾਰਾਂ ਘੰਟੇ ਲਾਈਟ ਚੱਲੀ ਜਾਂਦੀ, ਸਾਡਾ ਪਾਣੀ ਥੱਲੇ ਜਾ ਰਿਹਾ। ਇਹਦੇ 'ਚ ਸੁਖਬੀਰ ਬਾਦਲ ਵੀ ਸਹੀ ਹੈ ਕੁਛ, ਹੈ ਨਾ?
ਅੱਛਾ।
ਵੀ ਹੁਣ ਸਾਡੇ ਬਾਰਾਂ ਬਾਰਾਂ ਘੰਟੇ ਲਾਈਟ ਚੱਲੀ ਜਾਂਦੀ ਹੈ, ਪਾਣੀ ਥੱਲੇ ਹੀ ਜਾਊਗਾ। ਇਹ ਪੰਜਾਬ ਦਾ ਨਹੀਂ ਫਿਕਰ ਕਰਦਾ, ਦਾਰੂ ਪੀ ਕੇ ਸੁੱਚ ਲਾ ਕੇ ਬਹਿ ਜਾਂਦਾ। ਸਾਨੂੰ ਆਹ ਦੁੱਖ ਹੈ ਗੱਲ ਦਾ ਵੀ ਬੌਲਾ, ਪਤਾ ਨਹੀਂ ਪਤਾ ਨਹੀਂ ਸ਼ਰਾਬੀ ਹੈ। ਉਹ ਵੀ ਕਹਿੰਦੇ ਨੇ ਸ਼ਰਾਬੀ ਹੈ ਇਹ, ਵੀ ਸ਼ਰਾਬ ਪੀ ਕੇ ਸਾਡੀ ਲਾਈਟ ਦਾ ਸਾਨੂੰ ਅੱਗੇ ਅਸੀਂ ਧਰਨੇ ਮੁਜ਼ਾਹਰੇ ਕਰਦੇ ਤੇ ਸਾਡਾ ਵੀ ਤੋਰੀ ਫੁਲਕਾ ਚੱਲੀ ਜਾਂਦਾ ਤੀ।
ਹਾਂ, ਫਿਰ ਇਹਦੇ ਨਾਲ ਤਾਂ ਕਿਸਾਨੀ ਕਿਸਾਨੀ ਦੀ ਵੋਟ ਜਾਊਗੀ ਨਾ ਝਾੜੂ ਨੂੰ, ਆ ਆ ਫਾਇਦੇ ਚ।
ਵੀ ਇਹ ਵੀ ਕੀ ਕਹਿ ਸਕਦਾ ਹੁਣ ਦੁੱਖ ਵੀ ਆਹ ਸਾਡੇ ਇੱਧਰ ਜਿਹੜਾ ਤੋਰੀ ਫੁਲਕਾ ਚੱਲਦਾ ਸਾਡਾ ਉਹ ਬੰਦ ਹੋ ਗਿਆ।
ਹੂੰ।
ਅਸੀਂ ਧਰਨੇ ਲਾ ਦਿੰਦੇ ਤੇ ਜਾਂ ਲਾਈਟ ਛੱਡੋ ਜਾਂ ਜਾਂ ਲਾਈਟ ਛੱਡੋ, ਅਸੀਂ ਉਦੋਂ ਵੀ ਦੁਖੀ ਹਾਂ।
ਕਿ- ਕਿਹੜਾ ਕਿਹੜਾ ਕੰਮ ਲੱਗਦਾ ਵੀ ਸਰਕਾਰ ਨੇ ਸਰਕਾਰ ਨੂੰ ਜਿਹੜਾ ਹੁਣ ਤੱਕ ਕਰ ਦੇਣਾ ਚਾਹੀਦਾ ਸੀ?
ਹੈ ਜੀ, ਮੈਨੂੰ ਤਾਂ ਲੱਗਦਾ ਸਾਰੇ ਹੀ ਵਧੀਆ ਹੀ ਕਰੇ ਨੇ ਖੈਰ, ਹਨਾ।
ਫਿਰ ਤਾਂ ਵੋਟ ਪੈਣੀ ਚ ਫਿਰ ਤਾਂ ਵੋਟ ਪੈਣੀ ਚਾਹੀਦੀ ਆ।
ਐਂ ਤਾਂ ਹੁਣ ਹਾਂ ਪੈਣੀ ਚਾਹੀਦੀ ਹੈ ਜੀ, ਮੇਰੇ ਹਿਸਾਬ 'ਚ ਤਾਂ ਪੈਣੀ ਚਾਹੀਦੀ ਹੈ ਕਿਸਾਨਾਂ ਨੂੰ ਹੁਣ, ਪਰ ਅਸੀਂ ਤਾਂ ਕਿਸੇ ਦੀ ਸਪੋਰਟ ਨਹੀਂ ਕਰਦੇ ਹੁੰਦੇ।
ਪਰ ਲੀਡਰ ਤੁਹਾਡੇ ਹਲਕੇ 'ਚ ਬੜੇ ਤਕੜੇ ਤਕੜੇ ਸਾਰੇ ਹਨਾ ਦਿੱਤੇ ਹੋਏ ਆ।
ਉਹ ਤਾਂ ਅਸੀਂ ਤਾਂ ਸਾਰੇ ਹੀ ਤਕੜੇ ਨੇ, ਮਾੜੇ ਕਿਹੜੇ ਨੂੰ ਕਹਿਣਗੇ ਇਹ? ਕਿ ਮਾੜਾ ਕਹਿ ਕੇ ਮਰਨਾ ਕਿਹੜਾ ਲੀਡਰ ਨੂੰ ਮਾੜਾ ਕਹਿ ਦੇਣਗੇ?
ਹਾਂ
ਸਾਰੇ ਤਕੜੇ ਹੀ ਕਹਿਣਗੇ, ਤੁਸੀਂ ਵੀ ਤਕੜੇ ਹੀ ਕਹੋਗੇ ਸਾਰਿਆਂ ਨੂੰ।
ਹਾਂ।
ਐਂ ਕਿਸੇ ਨੂੰ ਕਹਿ ਦੋਗੇ ਆਹ ਲੀਡਰ ਮਾੜਾ ਹੈ? ਕਹਿ ਦੋਗੇ ਕਿਸੇ ਨੂੰ?
ਨਹੀਂ, ਇੱਕ ਇੱਕ ਹੋਰ ਹੈ ਨਾ, ਪੰਜਾਬ ਪੱਧਰ ਤੇ ਨਾਮ ਵਾਲੇ ਲੀਡਰ ਨੇ ਹੁਣ ਸਿਮਰ।
ਨਾ ਮੈਂ ਕਹਿ ਸਕਦਾ ਨਾ ਤੁਸੀਂ ਕਹਿ ਸਕਦੇ। ਉਹਨੂੰ ਸਾਰੇ ਨਾਮ ਵਾਲੇ ਹੀ ਨੇ, ਪਹਿਲਾਂ ਵੀ ਸਾਰੇ ਨਾਮ ਵਾਲੇ ਤੇ ਸਾਰੇ ਕੋਈ ਕੋਈ ਕਿਸੇ ਸਰਕਾਰ 'ਚ ਮੰਤਰੀ ਬਣ ਜਾਂਦਾ, ਕੋਈ ਕਿਸੇ 'ਚ ਬਣ ਜਾਂਦਾ, ਸਾਰੇ ਨਿਯਮੀ ਨੇ।
ਹਾਂ
ਜੇ ਖੈਰੇ ਨੂੰ ਕਹਿ ਦੇਣਾ ਜਾਂ ਕਿਸੇ ਨੂੰ ਕਹਿ ਦੇਣਾ, ਸਾਰੇ ਬਸ ਇੱਕੋ ਬਾੜੇ ਦੇ ਬਸੂਏ ਨੇ ਤਾਂ ਵੀ ਸਾਰੇ ਲੀਡਰ ਤਕੜੀ ਹੋ ਜਾਂਦੇ।
ਹਾਂ।
ਜਿਹੜਾ ਲੀਡਰ ਬਣ ਗਿਆ ਤਕੜੀ ਬੰਦਾ ਬਣੂ ਲੀਡਰ, ਹੋਰ ਕੀ।
ਪਰ ਝਾੜੂ ਵਾਲੇ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ ਲੀਡਰ ਬਣਾਇਆ।
ਕਹਿੰਦੇ ਤਾਂ ਹੈਗੇ ਨੇ। ਉਹ ਇੱਥੇ ਝਾੜੂ ਵਾਲੇ ਥੋੜ੍ਹੀ ਜਿਹੀ ਗਲਤੀ ਕਰੀ ਜਾਂਦੇ ਨੇ ਵੀ ਜਿਵੇਂ ਉਹਨਾਂ ਚੋਂ ਲਈ ਲਈ ਜਾਂਦੇ ਨੇ ਬੰਦੇ, ਵੀ ਇੱਥੇ ਸਰਕਾਰ ਮਰ ਸਕਦੇ ਉਹਨਾਂ ਦੀ, ਇਹ ਵੱਡੀ ਗਲਤੀ ਹੈ ਉਹਨਾਂ ਦੀ।
ਵੀ ਜਾਂ ਤੁਹਾਡੇ ਕੋਲ ਇੰਨੇ ਬੰਦੇ ਹੈਗੇ ਆ, ਉਹਨਾਂ ਚੋਂ ਲੈ ਲਓ ਹਨਾ ਅੱਗੇ।
ਹਾਂ ਹਾਂ, ਕਿਸੇ ਨੂੰ ਵੀ ਲੈ ਲਓ, ਚੱਲ ਚਾਹੇ ਜਿੱਤੋ ਚਾਹੇ ਹਾਰੋ, ਹਨਾ, ਵੀ ਨਰੋਲੇ ਲੈਣਾ ਚਾਹੀਦਾ।
ਹਾਂ
ਜਿਹੜਾ ਦਾਗੀ ਲੈ ਲੈਂਦੇ ਨੇ ਫਿਰ ਦਾਗ ਪੈਦਾ ਹੋ ਜਾਂਦਾ ਉਹਨਾਂ 'ਚ ਵੀ, ਦਾਗ ਲੱਗ ਜਾਂਦਾ ਕੱਪੜੇ ਨੂੰ, ਉਹਨਾਂ ਨੂੰ ਵੀ ਦਾਗ ਲੱਗ ਜਾਂਦਾ।
ਹਾਂ। ਫਿਰ ਹੁਣ ਉਹਨਾਂ ਨੂੰ ਸਲਾਹ ਦੇ ਦਿਓ ਕਿਹਨੂੰ ਪਾਉਣ ਵੋਟ।
ਚੱਲ ਦੇਖ ਹਾਂ ਕੌਣ ਉਹ ਤਾਂ ਚੱਲ ਇਹ ਤਾਂ ਸਾਡਾ ਤਾਂ ਤੈਨੂੰ ਮੈਂ ਦੱਸ ਦਿੱਤਾ ਵੀ ਅਸੀਂ ਤਾਂ ਸਾਰੇ ਇਹੋ ਜਿਹੇ ਹਾਂ, ਹੈ ਨਾ।
ਬਾਪੂ ਜੀ, ਕੀ ਹਾਲ ਆ ਤੁਹਾਡਾ?
ਠੀਕ ਹੈ ਜੀ।
ਕਿਵੇਂ ਆ ਪਿ- ਪਿਛਲੇ ਟਾਈਮਾਂ 'ਚ ਕਿਹੜੇ ਕਿਹੜੇ ਬੰਦੇ ਨੇ sangrur 'ਚ ਵਧੀਆ ਕੰਮ ਕਰਿਆ, ਕੋਈ ਪਾਰਟੀ ਦਾ ਹੋਵੇ, ਤੁਹਾਨੂੰ ਕਿਹੜਾ ਚੰਗਾ ਲੱਗਿਆ?
ਜੀ ਸਾਰਿਆਂ ਨੂੰ ਇਹ ਲੋਕ ਗਾਲਾਂ ਦੇ ਜਾਂਦੇ ਨੇ, ਚਾਹੇ ਕੋਈ ਕਿੰਨੇ ਹੀ ਚੰਗਾ ਕਰ ਲਏ, ਲੋਕ ਗਾਲਾਂ ਦਿੰਦੇ ਸਾਰਿਆਂ ਨੂੰ, ਚਾਹੇ ਚੰਗੇ ਵਾਲੇ ਨੂੰ ਵੀ, ਮਾੜਿਆਂ ਨੂੰ ਤਾਂ ਦੇਣੀ ਓ ਹੈ।
ਹੂੰ ਹੂੰ।
ਹਾਂ, ਹੋਰ ਸਾਰੀ ਚੰਗੀ ਚੀਜ਼ ਕਹਿੰਦੇ ਅਸੀਂ ਤਾਂ ਚੰਗੀ ਨੇ।
ਤੁਹਾਡੇ ਇੱਥੇ ਤਕਰੀਬਨ ਸਾਰਿਆਂ ਨੇ ਬਾਰੋ ਬਾਰੀ ਹਨਾ ਰਾਜ ਕਰੇ ਲਿਆ, ਢੀਂਡਸੇ ਵੀ ਰਹਿ ਲਏ, ਸਿੰਗਲਾ ਵੀ ਰਹਿ ਲਿਆ ਅਤੇ ਭਗਵੰਤ ਮਾਨ ਵੀ ਰਹਿ ਲਿਆ।
ਹਾਂ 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 ਜੀ।
ਮਤਲਬ ਇਹਨਾਂ ਚੋਂ ਚੰਗਾ ਕਿਹੜਾ ਸੀ?
ਜੀ ਸਾਰੀ ਚੰਗੇ ਤੇ ਮਾੜਾ ਕੋਈ ਵੀ ਨਹੀਂ।
ਹਾਂ, ਫਿਰ ਹਰਾਉਂਦੇ ਕਾਹਤੇ ਹੋ?
ਹਰਾਉਂਦਾ ਤਾਂ ਕਿ ਇਹ ਲੋਕਾਂ ਨੂੰ ਐਂ ਹੋ ਗਿਆ ਬਸ ਪਾਰਟੀ ਜਿਵੇਂ ਵਿਰੋਧੀ ਹੋ ਜਾਂਦੀ ਹੈ। ਅਸੀਂ ਤਾਂ ਫੇਰ ਵੀ ਨਹੀਂ ਹੱਲੇ ਨਾ, ਅਸੀਂ ਨਹੀਂ।
ਹਾਂ, ਤੁਸੀਂ ਕਿਹਦੇ ਨਾਲ ਹੋ?
ਅਸੀਂ ਜੀ ਸਮਝੇ ਸਾਡਾ ਉਹ ਬੰਦਾ ਸਰਪੰਚ ਪੈਲਸ ਵਾਲਾ ਨਹੀਂ ਹੈਗਾ, ਅਸੀਂ ਪੱਚੀ ਤੀਹ ਵੋਟਾਂ ਇੱਕ ਥਾਂ ਪਾਉਂਦੇ ਹਾਂ, ਉਹ ਪਵਾਉਂਦਾ ਸਾਡੇ।
ਹਾਂ,
ਹਾਂ, ਉਹ ਕਿਸੇ 'ਚ ਹੋ ਜਾਏ।
ਬੁੱਕਤ ਵੀ ਪੈਂਦੀ ਆ ਫਿਰ ਇਕੱਠੀਆਂ ਵੋਟਾਂ ਦੀ।
ਹਾਂ ਹਾਂ, ਅਸੀਂ ਤਾਂ ਤੈਨੂੰ।
ਹੂੰ। ਹਾਂਜੀ, ਤੁਸੀਂ ਕੀ ਕਹੋਗੇ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਝਾੜੂ ਵਾਲੇ ਨੂੰ ਵੋਟ ਪਾਊਂ।
ਝਾੜੂ ਦੇ ਕੰਮ ਦੱਸੋ ਫਿਰ, ਕਿਹੜੇ ਚੰਗੇ ਲੱਗੇ?
ਉਹਨੇ ਇੱਕ ਸਾਨੂੰ ਕੀ ਆ, ਸਾਡੇ ਵਾਸਤੇ ਤਾਂ ਬਿਜਲੀ ਮਾਫ ਹੋ ਗਈ।
ਹਾਂ
ਸਾਡਾ ਉਹ ਮਹੀਨੇ ਦਾ ਜਿਹੜਾ ਦੋ ਮਹੀਨਿਆਂ ਦਾ ਚਾਰ ਪੰਜ ਹਜ਼ਾਰ ਉਹ ਬਚ ਰਹਿੰਦਾ।
ਹਾਂ।
ਠੀਕ ਆ।
ਅਸੀਂ ਤਾਂ ਉਹਨੂੰ ਵੋਟ ਪਾਉਣੀ ਹੈਗੀ।
ਇੱਕ ਕਹਿੰਦੇ ਕਣਕ ਵੀ ਬੰਦ ਕਰਤੀ, ਬਹੁਤ ਜਣੇ ਕਹਿ ਰਹੇ ਨੇ।
ਨਾ, ਕਣਕ ਤਾਂ ਨਹੀਂ ਆਈ ਆ ਜੇ ਹੁਣ ਤਾਂ ਆ ਕੇ ਗਈ ਆ।
ਠੀਕ ਹੈ, ਉਹ ਪਿਛਲੇ ਪਿੰਡ 'ਚ ਕਹਿੰਦੇ ਸੀ।
ਨਾ ਨਾ, ਆਈ ਆ ਜੇ ਹੁਣੇ ਆ ਕੇ ਗਈ ਆ, ਥੋੜ੍ਹੇ ਦਿਨ ਹੋਏ ਨੇ।
ਠੀਕ ਹੈ।
ਹੂੰ ਕਣਕ ਤਾਂ ਹੁਣ ਦੇ ਕੇ ਹੈਂ। ਹਾਂ, ਫਿਰ ਦੋ ਮਹੀਨੇ ਤਾਂ ਬਹੁਤ ਨੇ ਅਜੇ ਤਾਂ, ਹੁਣ ਫੇਰ ਆ ਜੂਗੀ ਥੋੜ੍ਹੇ ਜਿਹੇ ਦਿਨਾਂ ਨੂੰ।
ਫਿਰ ਐਤਕੀ ਫਿਰੂ ਝਾੜੂ ਇੱਥੋਂ।
ਹੈਂ, ਹਾਂ, ਅਸੀਂ ਤਾਂ ਝਾੜੂ ਨੂੰ ਪਾਵਾਂਗੇ ਜਿੰਨੇ ਹੈਗੇ ਆ ਸਾਰੇ।
ਹਾਂ, ਬੰਦੇ ਮਾਨ ਵਾਲੇ ਵੀ ਬੈਠੇ ਨੇ,
ਹਾਂ ਹਾਂ, ਕੋਈ ਹੋਵੇ ਚਾਹੇ, ਇਹਨਾਂ ਨੇ ਵੋਟ ਸਾਰੇ ਝਾੜੂ ਨੂੰ ਪਾਉਣਗੇ, ਤੁਹਾਡੇ ਸਾਹਮਣੇ ਦੀ ਗੱਲ ਆ।
ਉਹ ਹੀ ਨੁਕਸ ਕੱਢੀ ਜਾਂਦੇ ਨੇ ਹੁਣ।
ਹਾਂ, ਇਹਦਾ ਇਹਦਾ ਇੱਕ ਗੱਲ ਆ, ਕਹੀ ਤਾਂ ਜਾਂਦੇ ਨੇ, ਵੋਟ ਤਾਂ ਝਾੜੂ ਨੂੰ ਹੀ ਪਾਉਣਗੇ।
ਹਾਂ,
ਉਹਦੇ 'ਚ ਕਮੀ ਕੀ? ਉਹਨੇ ਕਮੀ ਕਰੀ ਆ? ਕੋਈ ਕਮੀ ਤਾਂ ਨਹੀਂ ਉਹਦੇ 'ਚ ਹੈ, ਕੋਈ ਕਮੀ ਉਹਦੇ 'ਚ?
ਇਹ ਇਹ ਤਾਂ ਵੋਟਰ ਨੇ ਡਿਸਾਈਡ ਕਰਨਾ, ਤੁਸੀਂ ਦੱਸਣਾ, ਮੈਂ ਤਾਂ ਹੀ ਤੁਹਾਨੂੰ ਪੁੱਛ ਰਿਹਾ।
ਹਾਂ, ਉਹਦੇ 'ਚ ਕੋਈ ਕਮੀ ਨਹੀਂ ਹੈ, ਉਹਦੇ 'ਚ ਕਮੀ ਨਹੀਂ ਕੋਈ ਜੇ ਆਪਾਂ ਕਹੀਏ ਨਾ।
ਹਾਂ,
ਕਿੰਨੇ ਮੁੰਡਿਆਂ ਨੂੰ ਨੌਕਰੀ 'ਤੇ ਲਵਾਇਆ ਉਰੇ ਬਿਨਾਂ ਪੈਸੇ ਤੋਂ,
ਠੀਕ ਹੈ।
ਕਿੰਨੇ ਬੰਦਿਆਂ ਨੂੰ ਲਵਾਤਾ ਨੌਕਰੀ 'ਤੇ ਬਿਨਾਂ ਪੈਸੇ। ਨਹੀਂ ਉਹ ਬਾਦਲ ਉਰੀ ਉੱਥੇ ਪੈਟਰੋਲ ਪੰਪ 'ਤੇ ਬਹਿ ਜਾਂਦੀ ਸੀ, ਬਾਦਲ ਨਹੀਂ ਪੈਸੇ ਲੈਣ ਦੀ ਮਾਰੀ ਵੀ ਦਿਓ ਦੋ ਲੱਖ। ਇਹਨੇ ਕੋਈ ਲਿਆ ਗਾ? ਇੰਨੇ ਬੰਦੇ ਵਾਲੇ ਸਾਡੇ ਪਿੰਡ 'ਚ ਮਿਲਿਆ ਪੰਦਰਾਂ ਮੁੰਡੇ ਨਵੇਂ ਗਰੀਬ ਘਰ ਦੇ ਨਾਲੇ ਹਾਂ ਨੌਕਰੀ 'ਤੇ ਲੱਗੇ ਆ।
ਅੱਛਾ,
ਤੁਹਾਨੂੰ ਮੈਂ ਦੱਸਾਂ ਹੋ ਹਾਂ ਨਾ, ਹੋਰ ਹੁਣ ਇਹ ਤੋਂ ਕੀ ਭਾਲਦੇ ਨੇ?
ਜਿੱਤ ਜਾਣਗੇ ਫਿਰ ਤਾਂ।
ਹੁਣ ਆਏ ਕਹਿੰਦੇ ਨੇ ਵੀ ਇਹ ਤਾਂ ਸਾਡੇ ਘਰੇ ਆ ਕੇ ਝਾੜੂ ਮਾਰੇ। ਹਾਂ, ਇਹਨਾਂ ਦਾ ਕੋਈ ਕੀ ਕਰੂਗਾ? ਜਿੰਨੇ ਕੁ ਜੋਗਰਾ ਹੈਗਾ ਕਰੀ ਜਾਂਦਾ ਹਾਲੇ, ਜਿਹੜੇ ਇੱਕ ਦੋ ਵਾਅਦੇ ਰਹਿੰਦੇ ਨੇ ਉਹਦੇ ਉਹ ਵੀ ਪੂਰੇ ਕਰ ਦੂ। ਅਜੇ ਅਜੇ ਹਾਂ, ਅਜੇ ਤਿੰਨ ਸਾਲ ਪਏ ਨੇ।
ਟਾਈਮ ਟਾਈਮ ਪਿਆ ਹਲੇ। ਹਾਂ,
ਅੱਛਾ,
ਅੱਛਾ ਬਾਪੂ, ਬੀਬੀਆਂ ਤਾਂ ਨਹੀਂ ਘਰੇ ਗੱਲਾਂ ਕਰਦੀਆਂ ਵੀ ਸਾਡਾ ਹਜ਼ਾਰ ਨਹੀਂ ਹਲੇ ਤੱਕ ਆਇਆ?
ਜੀ ਕਹਿੰਦੀਆਂ ਨੇ ਹਾਂ, ਸਾਡਾ ਕਹਿੰਦੀ ਉਹੀ ਰਾਹ ਝੂਠੇ ਝੂਠਾ ਪੈ ਗਿਆ ਰਾਜੇ ਵਾਂਗੂ, ਬਸ ਗਾਲਾਂ ਤਾਂ ਦਿੰਦੀਆਂ ਨੇ।
ਹਾਂ ਹਾਂ,
ਹਾਂ, ਗਾਲਾਂ ਤਾਂ ਹਰੇਕ ਹੀ, ਮੈਂ ਤੈਨੂੰ ਕਹਿਤਾ ਗਾਲਾਂ ਤਾਂ ਹਰੇਕ ਪਾਰਟੀ ਨੂੰ ਦਿੰਦਾ ਅਗਲਾ, ਚਾਹੇ ਕੋਈ ਕਿੰਨੇ ਚੰਗਾ ਕਰ ਲੋ ਚਾਹੇ ਮਾੜਾ। ਹਾਂ ਜੀ, ਅਸੀਂ ਕਹਿੰਦੇ ਪਹਿਲਾਂ ਕਰ ਲਿਆਂਦੇ ਰਾਜੇ ਚੰਗਾ ਸੀ, ਕੋਈ ਮਾੜਾ ਨਹੀਂ ਸੀ। ਹਾਂ, ਕੋਈ ਨੁਕਸਾਨ ਵੀ ਨਹੀਂ ਕਦੇ।
ਉਹ ਪੁੱਤ ਨੇ ਯਾਰ, ਪੁੱਤ ਨੇ ਯਾਰ ਉਹ ਪੁੱਤ ਦੇ ਸਾਲੇ ਦੀ।
ਮੁੜਨਗੇ ਬਾ- ਲੱਗਦਾ ਕੱਲ ਬਾਦਲ ਮੁੜ ਕੇ ਆ ਸਕਦੇ ਆ?
ਜੀ ਆਉਣ ਨੂੰ ਕੀ ਵੱਡੀ ਗੱਲ ਹੈ, ਕਿਹਦਾ ਕਰਮ ਜਾਗ ਪਏ। ਹਾਂ, ਇਹਦਾ ਕਰਮਾਂ ਦੀ ਗੱਲ ਹੈ, ਆਪਾਂ ਕਿਸੇ ਨੂੰ ਕਿੰਨੇ ਥੱਲੇ ਛੱਡ ਦੋ ਤਾਂ ਆ ਸਕਦਾ। ਹਾਂ।
ਬਾਦਲ ਤਾਂ ਮੁਸ਼ਕਲ ਹੈ ਮੈਨੂੰ ਤਾਂ ਲੱਗਦਾ ਜੀ ਨਾ, ਉਹ ਤਾਂ ਮੁਸ਼ਕਲ ਆ ਉਹਨਾਂ ਦਾ, ਮੈਨੂੰ ਲੱਗਦਾ ਉਹ ਤਾਂ ਨੌ ਖਤਮ ਹੋ ਜਾਊਗਾ, ਉਹਨੀ ਅਰਦਾਸ ਉਹਦੀ ਪੂਰੀ ਹੋ ਜਾਊਗੀ ਮੈਨੂੰ ਲੱਗਦਾ।
ਹਾਂ, ਮੁਸ਼ਕਲ ਲੱਗਦਾ, ਪਰ ਬਠਿੰਡੇ ਕਹਿੰਦੇ ਜ਼ੋਰ ਬੜਾ।
ਕਹੀਂ ਜਾਣ ਜੀ, ਮੈਨੂੰ ਤਾਂ ਲੱਗਦਾ ਸਾਰੇ ਪਾਸੇ ਹਾਰਨਗੇ ਤੁਹਾਨੂੰ।
ਹਾਂ,
ਉਹ ਮੈਨੂੰ ਤਾਂ ਲੱਗਦਾ ਨਹੀਂ ਵੀ ਆ ਜਾਣਗੇ ਦੁਬਾਰੇ ਸਾਡੇ ਪਿੰਡਾਂ ਦੇ ਹਿਸਾਬ ਨਾਲ, ਝੂਠ ਬੋਲਣ ਦੇ ਹਿਸਾਬ ਨਾਲ, ਜਿਵੇਂ ਹੁਣ ਵੀ ਬੋਲੀ ਜਾਂਦੇ ਨੇ ਝੂਠ ਜਾਂ ਪਹਿਲਾਂ ਵੀ ਬੋਲੀ ਜਾਂਦੇ ਨੇ।
ਹੁਣ ਕੀ ਕਹਿੰਦੇ ਨੇ?
ਹੁਣ ਵੀ ਆਹੀ ਮਸਲੇ ਜੇ ਰੱਖੀ ਜਾਂਦੇ ਨੇ ਵੀ ਇਹਨੇ ਆਹ ਦਿੱਤਾ ਨਹੀਂ, ਆਪ ਕਿਹੜਾ ਦਿੰਦੇ ਲੋਕਾਂ ਨੂੰ, ਜਿੰਨੇ ਮੰਗਾਂ ਮੰਗਦੇ ਤੇ ਦੋ ਚਾਰ ਗਿਣਿਆ ਦਿੰਦੇ ਨੇ, ਬਾਕੀ ਦੀ ਮੰਗਾਂ ਤਾਂ ਉਹਨਾਂ ਦੀ ਬਥੇਰੀਆਂ ਪਈਆਂ ਹੁੰਦੀਆਂ ਜਾਂਦੀਆਂ ਹੈ ਨਾ। ਵੀ ਸਾਰੇ ਦੇ ਵੀ ਐਂ ਤਾਂ ਨਹੀਂ।
ਅੱਛਾ, ਬੀਜੇਪੀ ਦਾ ਕਿਵੇਂ ਆ ਮਾਹੌਲ ਇੱਥੇ, ਭਾਜਪਾ ਦਾ?
ਜੀ ਉਹਨਾਂ ਨੂੰ ਤਾਂ ਨਹੀਂ ਪੈਂਦੀ ਆ, ਹੋਰ ਸਾਰੀ ਪਾਰਟੀ ਨੂੰ ਪੈ ਜੂ। ਹਾਂ, ਜਿਹੜੀ ਗੱਲ ਆ, ਤਿੰਨੇ ਪਾਰਟੀਆਂ ਨੂੰ ਪੈ ਜੂ, ਕਾਂਗਰਸ ਵੀ ਜਾਊ ਵੋਟਾਂ। ਹਾਂ, ਉਹਨੂੰ ਸਾਡਾ ਪਿੰਡ ਲੱਗਦਾ। ਹਾਂ।
ਕਿਉਂਕਿ ਬਹੁਤ ਪ੍ਰਚਾਰ ਹੋ ਰਿਹਾ ਐਤਕੀ, ਕਹਿੰਦੇ ਪੰਜਾਬ 'ਚ ਵੀ ਐਤਕੀ ਮੋਦੀ ਦੀ ਜਿਹੜੀ ਆ ਉਹ ਚੜ੍ਹਤ ਵੱਧ ਗਈ ਪਹਿਲਾਂ ਨਾਲੋਂ।
ਨਾ ਨਾ, ਮੋਦੀ ਨੂੰ ਤਾਂ ਕੋਈ ਜਾਣਦਾ ਵੀ ਨਹੀਂ ਇੱਥੇ, ਪੁੱਛਦਾ ਵੀ ਨਹੀਂ ਕੋਈ।
ਹਾਂ।
ਮੋਦੀ ਨੂੰ ਨਹੀਂ ਕੋਈ ਵੋਟ ਪਾਉਂਦਾ ਹੈ। ਮੋਦੀ ਨੂੰ ਪਾ ਕੇ ਗਾਲ ਨਾ ਕੁਛ ਪਹਿਲਾਂ ਗਾਲ ਤੇ ਜਿਹੜੇ ਰਹਿੰਦੇ ਹੁੰਦੇ ਨੇ, ਮੁੜ ਕੇ ਵੋਟਾਂ ਨਹੀਂ ਪੈਣੀਆਂ।
ਹੂੰ।
ਜੇ ਇੱਕ ਵਾਰੀ ਹੁਣ ਜਿੱਤ ਗਿਆ ਇਹ, ਮੁੜ ਕੇ ਵੋਟ ਨਹੀਂ ਪੈਂਦੀ ਆ, ਵੋਟਾਂ ਹੀ ਬੰਦ ਹੋ ਜਾਣਗੀਆਂ।
ਅੱਛਾ।